ਜ਼ਿੰਦਗੀ ਵਿੱਚ ਸੁੱਖ ਨਹੀਂ ਆ ਸਕਦਾ। ਜੇ ਸੁੱਖ ਲੈਣਾ ਤਾਂ ਸੁੱਖ ਸਾਰੇ ਚਾਹੁੰਦੇ ਆ ਸਾਧ ਸੰਗਤ, ਮੈਂ ਵੀ ਚਾਹੁੰਦਾ, ਤੁਸੀਂ ਵੀ ਚਾਹੁੰਦੇ ਹੋ, ਹੋਰ ਵੀ ਸਾਰੇ ਚਾਹੁੰਦੇ ਆ। ਸਾਡੀ ਸਵੇਰ ਤੋਂ ਉੱਠਣ ਤੋਂ ਲੈ ਕੇ ਰਾਤ ਦੇ ਸੌਣ ਤੱਕ ਦੀ ਦੌੜ ਭੱਜ ਕਾਹਦੇ ਕਰਕੇ ਆ? ਸੁੱਖਾਂ ਕਰਕੇ, ਵੀ ਸੁੱਖ ਮਿਲ ਜਾਵੇ, ਪਰ ਸੁੱਖ ਨਹੀਂ ਮਿਲ ਰਿਹਾ। ਵੱਡੇ ਵੱਡੇ ਜੋ ਦੀਸੈ ਲੋਗ, ਤਿਨ ਕੋ ਵਿਆਪੈ ਚਿੰਤਾ ਰੋਗ, ਕੌਣ ਵੱਡਾ ਮਾਇਆ ਵਡਿਆਈ, ਸੋ ਵੱਡਾ ਜਿਨ ਰਾਮ ਲਿਵ ਲਾਈ। ਇਸ ਕਰਕੇ ਮਹਾਰਾਜ ਕਹਿੰਦੇ, ਜੇ ਲੋੜੈ ਸਦਾ ਸੁਖ ਭਾਈ, ਐ ਭਾਈ ਜੇ ਸਦਾ ਦਾ ਸੁੱਖ ਲੈਣਾ, ਜੇ ਤੂੰ ਚਾਹੁੰਦਾ ਮੈਂ ਸਦਾ ਸੁਖੀ ਹੋ ਜਾਵਾਂ, ਮੇਰੀ ਸੁਰਤ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੇ, ਜੇ ਭੁੱਖ ਆਵੇ ਤਾਂ ਵੀ ਚੜ੍ਹਦੀ ਕਲਾ ਵਿੱਚ, ਜੇ ਰੱਜਿਆ ਹੋਵੇ ਤਾਂ ਵੀ ਚੜ੍ਹਦੀ ਕਲਾ ਵਿੱਚ, ਜੇ ਦੁੱਖ ਹੈ ਜ਼ਿੰਦਗੀ ਵਿੱਚ ਤਾਂ ਵੀ ਚੜ੍ਹਦੀ ਕਲਾ, ਤੇ ਜੇ ਸੁੱਖਾਂ ਵਿੱਚ ਹੈ ਤਾਂ ਵੀ ਚੜ੍ਹਦੀ ਕਲਾ। ਦੇਖੋ ਕੈਸਾ ਜੀਵਨ ਹੈ ਇਹ। ਇਹ ਗੱਲੀਂ ਬਾਤੀਂ ਨਹੀਂ, ਪਾਤਸ਼ਾਹ ਨੇ ਤੇ ਗੁਰੂ ਦੇ ਸਿੱਖਾਂ ਨੇ ਆਪਣੇ ਜੀਵਨ ਦੇ ਵਿੱਚ ਹੰਢਾ ਕੇ ਦਿਖਾਇਆ ਕਿ ਜੇ ਤਨ ਤੇ ਆਰਾ ਵੀ ਚੱਲਦਾ ਹੋਵੇ ਤਾਂ ਵੀ ਸੁਰਤ ਚੜ੍ਹਦੀ ਕਲਾ ਵਿੱਚ ਹੈ। ਬੋਲੋ ਸਤਨਾਮ। ਜੇਕਰ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ, ਜਿਨ੍ਹਾਂ ਦਾ 350 ਸਾਲਾ ਸ਼ਹੀਦੀ ਦਿਵਸ ਅਸੀਂ ਮਨਾਉਣਾ, ਉਹਨਾਂ ਦੇ ਪਿਆਰੇ ਸਿੱਖ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੂੰ 350 ਸਾਲਾਂ ਉਹਨਾਂ ਦੀ ਸ਼ਹਾਦਤ ਨੂੰ ਅਸੀਂ ਯਾਦ ਕਰ ਰਹੇ ਹਾਂ, ਤਾਂ ਯਾਦ ਕਰੀਏ ਕਿ ਜਦੋਂ ਅਨੰਦਪੁਰ ਦੇ ਵਿੱਚ ਬੈਠੇ ਨੇ ਗੁਰੂ ਤੇਗ ਬਹਾਦਰ ਮਹਾਰਾਜ, ਘਰ ਦੇ ਵਿੱਚ ਬਾਲਕ ਹੈ ਗੋਬਿੰਦ ਰਾਏ, ਅਨੇਕਾਂ ਗੁਰੂ ਦੇ ਸਿੱਖ ਗੁਰੂ ਦੇ ਦਰ ਤੇ ਹਾਜ਼ਰੀਆਂ ਭਰਦੇ ਆ, ਸੁਖਮਈ ਜੀਵਨ ਬਤੀਤ ਕਰਦੇ ਪਏ ਨੇ, ਉੱਥੇ ਵੀ ਸ਼ੁਕਰਾਨੇ ਵਿੱਚ ਹੈ। ਪਰ ਜੇ ਪੰਡਤ ਕਿਰਪਾ ਰਾਮ ਦੀ ਅਗਵਾਈ ਦੇ ਵਿੱਚ ਆ ਗਏ ਪੰਡਤ, ਅਰਦਾਸ ਕੀਤੀ, ਫਰਿਆਦ ਕੀਤੀ ਕਿ ਸਾਡੇ ਡੁੱਬਦੇ ਧਰਮ ਨੂੰ ਬਚਾ ਲਵੋ, ਔਰੰਗਜ਼ੇਬ ਧੱਕੇ ਨਾਲ ਸਾਡਾ ਧਰਮ ਤਬਦੀਲ ਕਰਦਾ ਪਿਆ, ਸਾਡੇ ਜੰਝੂ ਲਾਹੇ ਜਾ ਰਹੇ ਆ, ਸਾਡੇ ਮੰਦਰਾਂ ਨੂੰ ਢਾਇਆ ਜਾ ਰਿਹਾ, ਤਾਂ ਉਸ ਸਮੇਂ ਵੀ ਸਾਧ ਸੰਗਤ ਦੇਖੋ ਕੈਸਾ ਪਿਤਾ ਹੈ। ਜੇ ਅਸੀਂ ਹੁੰਦੇ ਤਾਂ ਅਸੀਂ ਪਿੱਛੇ ਸੋਚਦੇ ਹਾਂ ਵੀ ਮੇਰੇ ਬੱਚਿਆਂ ਦਾ ਕੀ ਬਣਨਾ, ਮੇਰੇ ਘਰ ਦਾ ਕੀ ਬਣੂ, ਮੇਰੇ ਪਰਿਵਾਰ ਦਾ ਕੀ ਬਣੂ। ਆਪਣੇ ਪੁੱਤਰ ਨੂੰ ਜਦੋਂ ਦੱਸਿਆ, ਗੋਬਿੰਦ ਰਾਏ ਨੇ ਪੁੱਛਿਆ ਕਿ ਪਿਤਾ ਜੀ ਉਦਾਸ ਕਿਉਂ ਨੇ, ਇਹਨਾਂ ਦੇ ਅੱਖਾਂ ਦੇ ਵਿੱਚ ਅੱਥਰੂ ਕਿਉਂ ਨੇ? ਬੇਟਾ ਜੀ ਇਹਨਾਂ ਦੇ ਧਰਮ ਨੂੰ ਖਤਰਾ ਹੈ। ਫੇਰ ਕਿਵੇਂ ਬਚ ਸਕਦਾ ਇਹਨਾਂ ਦਾ ਧਰਮ? ਤਾਂ ਬਚ ਸਕਦਾ ਹੈ ਜੇਕਰ ਕੋਈ ਮਹਾਨ ਪੁਰਖ ਆਪਣੀ ਕੁਰਬਾਨੀ ਦੇਵੇ। ਤਾਂ ਗੋਬਿੰਦ ਰਾਏ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਤਾ ਕੀ ਕਿਹਾ 9 ਸਾਲ ਦੀ ਉਮਰ ਵਿੱਚ ਕਿ ਪਿਤਾ ਜੀ ਤੁਹਾਡੇ ਤੋਂ ਵੱਡਾ ਮਹਾਂਪੁਰਖ ਹੋਰ ਕੌਣ ਹੋ ਸਕਦਾ? ਬੋਲੋ ਸਤਨਾਮ। ਦੇਖੋ ਫੇਰ ਵੀ ਸੁਰਤ ਚੜ੍ਹਦੀ ਕਲਾ ਵਿੱਚ ਹੈ। ਗੁਰੂ ਤੇਗ ਬਹਾਦਰ ਮਹਾਰਾਜ ਆਪਣੇ ਪਰਿਵਾਰ ਨੂੰ, ਆਪਣੇ ਮਹਿਲਾਂ ਨੂੰ, ਆਪਣੇ ਬੇਟੇ ਨੂੰ, ਪੁੱਤਰ ਨੂੰ ਛੱਡ ਕੇ ਜਾ ਰਹੇ ਆ। ਪਤਾ ਹੈ ਵੀ ਜਿਹੜੇ ਰਸਤੇ ਤੇ ਤੁਰਨਾ ਉੱਥੋਂ ਵਾਪਸ ਨਹੀਂ ਜੇ ਆਉਣਾ, ਪਤਾ ਹੈ ਔਰੰਗਜ਼ੇਬ ਨੇ ਕੀ ਕਰਨਾ ਹੈ, ਪਰ ਚੜ੍ਹਦੀ ਕਲਾ ਵਿੱਚ ਨੇ। ਕੱਲਾ ਇੱਥੋਂ ਤੱਕ ਨਹੀਂ ਸਾਧ ਸੰਗਤ, ਜਦੋਂ ਦਿੱਲੀ ਦੇ ਚਾਂਦਨੀ ਚੌਂਕ ਨੂੰ ਅਸੀਂ ਯਾਦ ਕਰਾਂਗੇ, ਉੱਥੇ ਸਾਡੀ ਸੁਰਤ ਜਾਵੇ ਤਾਂ ਮਹਾਰਾਜ ਪਿੰਜਰੇ ਵਿੱਚ ਬੰਦ ਨੇ।
ਗੁਰੂ ਕੇ ਪਿਆਰੇ ਸਿੱਖ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੂੰ ਬੰਨ੍ਹ ਕੇ ਰੱਖਿਆ ਹੋਇਆ। ਤਾਂ ਹੁਣ ਦੇਖੋ ਕਿੰਨੀ ਸੁਰਤ ਦੀ ਚੜ੍ਹਦੀ ਕਲਾ। ਪਹਿਲਾਂ ਸਿੱਖਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਮੰਨ ਜਾਵੋ, ਇਸਲਾਮ ਕਬੂਲ ਕਰ ਲਵੋ, ਤੁਹਾਡੀ ਜ਼ਿੰਦਗੀ ਬਚ ਜਾਣੀ ਆ, ਤੁਹਾਨੂੰ ਔਰੰਗਜ਼ੇਬ ਨੇ ਅਨੇਕਾਂ ਤਰ੍ਹਾਂ ਦੇ ਸੁੱਖ ਸਹੂਲਤਾਂ, ਮਹਿਲ ਮਾੜੀਆਂ ਦੇ ਦੇਣੀਆਂ, ਇਸਲਾਮ ਕਬੂਲ ਕਰੋ, ਕਰਾਮਾਤ ਦਿਖਾਓ ਜਾਂ ਫਿਰ ਮੌਤ ਕਬੂਲ ਕਰੋ। ਜਦੋਂ ਕੋਈ ਵੀ ਦਾਅ ਪੇਚ ਨਾ ਚੱਲਿਆ ਤਾਂ ਸਾਧ ਸੰਗਤ ਭਾਈ ਮਤੀ ਦਾਸ ਜੀ ਨੂੰ ਬੰਨ੍ਹ ਕੇ ਆਰੇ ਦੇ ਨਾਲ ਚੀਰਨ ਦੇ ਲਈ ਤਿਆਰੀ ਕੀਤੀ ਗਈ ਆ। ਹੁਣ ਗੁਰੂ ਕਾ ਸਿੱਖ ਕਿੰਨੀ ਚੜ੍ਹਦੀ ਕਲਾ ਵਿੱਚ ਹੈ। ਮੂਲ ਲਾਲਣ ਸਿਉ ਪ੍ਰੀਤ ਬਣੀ, ਤੋਰੀ ਨਾ ਟੂਟੈ ਛੋਰੀ ਨਾ ਛੂਟੈ, ਐਸੀ ਮਾਧੋ ਖਿੰਚ ਤਣੀ। ਮਹਾਰਾਜ ਤੇਰੇ ਚਰਨਾਂ ਨਾਲ ਮੇਰੀ ਐਸੀ ਪ੍ਰੀਤ ਬਣ ਜਾਵੇ, ਜੇਕਰ ਕੋਈ ਧੱਕੇ ਨਾਲ ਮੇਰੀ ਪ੍ਰੀਤ ਤੇਰੇ ਨਾਲੋਂ ਤੋੜਨ ਦੀ ਕੋਸ਼ਿਸ਼ ਕਰੇ, ਮੈਨੂੰ ਤੇਰੇ ਨਾਲੋਂ ਤੋੜਨ ਦੀ ਕੋਸ਼ਿਸ਼ ਕਰੇ, ਆਰਾ ਤਾਂ ਮੇਰੇ ਸੀਸ ਤੇ ਭਾਵੇਂ ਚੱਲ ਜਾਵੇ, ਪਰ ਤੇਰੀ ਸਿੱਖੀ ਤੋਂ, ਤੇਰੇ ਤੋਂ ਮੈਂ ਬੇਮੁਖ ਨਹੀਂ ਜੇ ਹੋਣਾ। ਹੁਣ ਜਲਾਦਾਂ ਨੇ ਕਿਹਾ, ਭਾਈ ਮਤੀ ਦਾਸ ਦੇਖ, ਕੋਈ ਆਖਰੀ ਇੱਛਾ ਹੈ ਤਾਂ ਦੱਸ ਦੇ। ਘਰ ਦੇ ਵੱਲ ਕੋਈ ਸੁਰਤ ਜਾਂਦੀ ਆ, ਕੋਈ ਬੱਚਿਆਂ ਨੂੰ ਮਿਲਣਾ, ਕੋਈ ਹੋਰ ਮਾਫੀ ਚਾਹੁੰਦਾ ਤਾਂ ਦੱਸ ਦੇ, ਹੁਣ ਤਾਂ ਸਭ ਕੁਝ ਹੋ ਜਾਣਾ, ਸਾਰੇ ਹੀਲੇ ਵਸੀਲੇ ਹੋ ਜਾਣਗੇ। ਜਦੋਂ ਵਾਰੀ-ਵਾਰੀ ਪੁੱਛਿਆ, ਭਾਈ ਸਾਹਿਬ ਕਹਿੰਦੇ ਮੇਰੀ ਕੋਈ ਆਖਰੀ ਇੱਛਾ ਤਾਂ ਨਹੀਂ, ਪਰ ਜੇ ਤੁਸੀਂ ਵਾਰੀ-ਵਾਰੀ ਪੁੱਛ ਰਹੇ ਹੋ ਤਾਂ ਇੱਕੋ ਹੀ ਆਖਰੀ ਇੱਛਾ ਹੈ ਵੀ ਜਦੋਂ ਮੇਰੇ ਸੀਸ ਤੇ ਆਰਾ ਚੱਲੂਗਾ ਤਾਂ ਉਸ ਸਮੇਂ ਮੇਰਾ ਮੁਖ ਮੇਰੇ ਗੁਰੂ ਵੱਲ ਹੋਵੇ। ਬੋਲੋ ਸਤਨਾਮ। ਜਦੋਂ ਚੱਲੇ ਸੀਸ ਤੇ ਆਰਾ, ਮੁਖ ਗੁਰ ਪਿੰਜਰੇ ਵੱਲ ਹੋਵੇ। ਇਸ ਤਰ੍ਹਾਂ ਗੁਰੂ ਦਾ ਸਿੱਖ ਆਪਣੇ ਸਰੀਰ ਨੂੰ ਦਫਾੜ ਕਰਾ ਗਿਆ। ਸਾਧ ਸੰਗਤ ਬਾਣੀ ਪੜ੍ਹਦਾ ਹੋਇਆ ਗੁਰੂ ਦੇ ਸਾਹਮਣੇ ਸ਼ਹਾਦਤ ਦਾ ਜਾਮ ਪੀ ਗਿਆ, ਪਰ ਗੁਰੂ ਤੋਂ ਬੇਮੁਖ ਨਹੀਂ ਹੋਇਆ। ਇਸੇ ਤਰ੍ਹਾਂ ਭਾਈ ਸਤੀ ਦਾਸ ਜੀ ਨੂੰ ਰੂੰ ਵਿੱਚ ਲਪੇਟ ਕੇ ਸਾੜ ਦਿੱਤਾ ਗਿਆ। ਉਹਨਾਂ ਨੇ ਵੀ ਕਿਹਾ ਕਿ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਭਾਈ ਦਿਆਲਾ ਜੀ ਉਬਲਦੀ ਦੇਗ ਵਿੱਚ ਉਬਲ ਗਏ ਤੇ ਗੁਰੂ ਤੋਂ ਆਪਣੇ ਪ੍ਰਾਣ ਵਾਰ ਦਿੱਤੇ। ਅਖੀਰ ਗੁਰੂ ਤੇਗ ਬਹਾਦਰ ਮਹਾਰਾਜ, ਜਿਨ੍ਹਾਂ ਨੂੰ 11 ਨਵੰਬਰ 1675 ਨੂੰ ਸਾਧ ਸੰਗਤ ਉਹਨਾਂ ਨੂੰ ਵੀ ਇਹੀ ਸਵਾਲ ਕਰਕੇ ਕਿ ਜੇਕਰ ਇਸਲਾਮ ਕਬੂਲ ਕਰ ਲਵੋਗੇ ਛੱਡ ਦਿੱਤਾ ਜਾਵੇਗਾ, ਜਾਂ ਕੋਈ ਕਰਾਮਾਤ ਦਿਖਾਵੋ ਜਾਂ ਫਿਰ ਮੌਤ ਕਬੂਲ ਕਰੋ। ਜਿਸ ਤਰ੍ਹਾਂ ਤੁਹਾਡੇ ਸਿੱਖਾਂ ਦਾ ਹਾਲ ਬੁਰਾ ਹੋਇਆ, ਤੁਹਾਡੇ ਨਾਲ ਵੀ ਇੱਦਾਂ ਹੀ ਹੋਣੀ ਆ। ਇਹ ਸਾਰਾ ਯਤਨ ਸੀ ਜਿਹੜਾ ਪਹਿਲਾਂ ਤਿੰਨ ਸ਼ਹੀਦੀਆਂ ਹੋਈਆਂ ਸਿੱਖਾਂ ਦੀਆਂ, ਗੁਰੂ ਸਾਹਿਬ ਨੂੰ ਡਰਾਉਣ ਦਾ ਯਤਨ ਸੀ ਕਿ ਇਹਨਾਂ ਦੇ ਉੱਪਰ ਜਦੋਂ ਆਰਾ ਚੱਲੂ, ਰੂੰ ਵਿੱਚ ਲਪੇਟ ਕੇ ਸਾੜਿਆ ਜਾਊ, ਉਬਲਦੀ ਦੇਗ ਵਿੱਚ ਉਬਾਲਿਆ ਜਾਊ, ਹੋ ਸਕਦਾ ਗੁਰੂ ਤੇਗ ਬਹਾਦਰ ਮਹਾਰਾਜ ਡੋਲ ਜਾਣ, ਕਿਤੇ ਇਸਲਾਮ ਕਬੂਲ ਕਰ ਲੈਣ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਜੇ ਗੁਰੂ ਤੇਗ ਬਹਾਦਰ ਇਸਲਾਮ ਕਬੂਲ ਕਰ ਲੈਂਦੇ ਆ ਤਾਂ ਸਾਰੇ ਦੇ ਸਾਰੇ ਹਿੰਦੂ ਆਪਣੇ ਆਪ ਮੁਸਲਮਾਨ ਬਣ ਜਾਣਗੇ। ਗੁਰੂ ਨੇ ਕਿਹਾ ਜੇ ਮੇਰੇ ਪਿਆਰੇ ਸਿੱਖ ਮੇਰੇ ਲਈ ਜਾਨਾਂ ਕੁਰਬਾਨ ਕਰ ਗਏ, ਜੇ ਗੁਰੂ ਦੇ ਪਿਆਰੇ ਸਿੱਖ ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ ਦੇ ਉਦੇਸ਼ ਨੂੰ ਪੂਰਾ ਕਰਦੇ ਹੋਏ ਗੁਰੂ ਨਾਨਕ ਦੇ ਘਰ ਦੇ ਲਈ ਆਪਣਾ ਜੀਵਨ ਵਾਰ ਗਏ, ਤਾਂ ਤੁਸੀਂ ਮੇਰੇ ਤੋਂ ਕੀ ਆਸ ਕਰਦੇ ਹੋ? ਅਖੀਰ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਸਾਧ ਸੰਗਤ ਉਹਨਾਂ ਦਾ ਸੀਸ ਉਹਨਾਂ ਦੇ ਪਾਵਨ ਧੜ ਤੋਂ ਅਲੱਗ ਕਰਕੇ ਸ਼ਹੀਦ ਕਰ ਦਿੱਤਾ ਗਿਆ। ਸੋ ਕਹਿਣ ਦਾ ਭਾਵ ਜ਼ਿੰਦਗੀ ਵਿੱਚ ਸੁੱਖ ਵੀ ਨੇ ਤੇ ਦੁੱਖ ਵੀ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇਤਿਹਾਸ ਬੜਾ ਲੰਮਾ ਚੌੜਾ, ਆਨੰਦਪੁਰ ਦੇ ਸੁੱਖ ਵੀ ਨੇ, ਮਾਛੀਵਾੜੇ ਦਾ ਜੰਗਲ ਵੀ ਹੈ, ਸਰਸਾ ਦਾ ਪਰਿਵਾਰ ਵਿਛੋੜਾ ਵੀ ਹੈ, ਚਮਕੌਰ ਦੀ ਗੜ੍ਹੀ ਵੀ ਹੈ, ਸਾਹਿਬਜ਼ਾਦਿਆਂ ਦੀ ਸ਼ਹਾਦਤ ਵੀ ਹੈ, ਪਰ ਅਡੋਲ ਨੇ। ਹੈ ਤੂੰ ਹੀ ਹੈ, ਤੂੰ ਹੀ ਹੈ, ਮੂੰਹ ਸੇ ਨਿਕਲਤਾ ਤੇਰਾ ਤੇਰਾ ਸ਼ੁਕਰ ਕਰਦੇ ਕਰਦੇ ਜ਼ਿੰਦਗੀ ਬਤੀਤ ਕਰ ਗਏ ਕਿ ਮਹਾਰਾਜ ਤੇਰੇ ਦਿੱਤੇ ਹੋਏ ਸੀ, ਤੇਰੇ ਲਈ ਵਾਰ ਦਿੱਤੇ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ। ਸੋ ਜ਼ਿੰਦਗੀ ਵਿੱਚ ਸਾਧ ਸੰਗਤ ਦੁੱਖ ਵੀ ਆਉਂਦੇ, ਸੁੱਖ ਵੀ ਆਉਂਦੇ। ਇਹ ਸਾਡੀ ਜ਼ਿੰਦਗੀ ਦੇ ਦੋ ਪਹਿਲੂ ਨੇ, ਜਿਵੇਂ ਇੱਕ ਸਿੱਕੇ ਦੇ ਦੋ ਪਹਿਲੂ ਹੁੰਦੇ ਆ। ਜਿਵੇਂ ਗਰਮੀ ਹੈ ਤਾਂ ਸਰਦੀ ਹੈ, ਸੁੱਖ ਹੈ, ਦੁੱਖ ਹੈ, ਦਿਨ ਹੈ, ਰਾਤ ਹੈ। ਪਰ ਸਾਡੇ ਮਨ ਦੀ ਦਸ਼ਾ ਕੀ ਹੈ ਵੀ ਜੇ ਤਾਂ ਸੁੱਖ ਨੇ ਤਾਂ ਅਸੀਂ ਕਹਿੰਦੇ ਹਾਂ ਮਾਲਕ ਤੇਰਾ ਦਿੱਤਾ ਹੋਇਆ, ਜੇ ਦੁੱਖ ਆ ਗਏ ਤਾਂ ਰੱਬਾ ਅਸੀਂ ਤੇਰਾ ਕੀ ਵਿਗਾੜਿਆ, ਸਾਨੂੰ ਉਲਾਂਭੇ ਦੇਣ ਲੱਗ ਜਾਂਦੇ ਹਾਂ। ਚਲੋ ਫੇਰ ਵੀ ਜੇ ਕਿਤੇ ਐਸੇ ਬੰਦੇ ਨੇ, ਉਹ ਵੀ ਬਿਰਲੇ ਟਾਵੇਂ ਨੇ ਜਿਹੜੇ ਸੁੱਖਾਂ ਵਿੱਚ ਰੱਬ ਨੂੰ ਯਾਦ ਕਰਦੇ ਆ, ਨਹੀਂ ਬਹੁਤੀ ਦੁਨੀਆ ਤਾਂ ਸੁੱਖਾਂ ਵਿੱਚ ਵੀ ਭੁੱਲ ਜਾਂਦੀ ਆ, ਸੁੱਖਾਂ ਵਿੱਚ ਯਾਦ ਚੇਤੇ ਨਹੀਂ ਆਉਂਦਾ ਰੱਬ ਦਾ ਨਾਮ, ਤੇ ਜਦੋਂ ਦੁੱਖ ਆਉਂਦੇ ਨੇ ਫਿਰ ਉਲਾਮੇ ਤੇ ਉਲਾਮਾ, ਦੋਸ਼ ਤੇ ਦੋਸ਼, ਗੁਰਦੁਆਰੇ ਆਉਣਾ ਛੱਡ ਦਿੱਤਾ, ਸੇਵਾ ਕਰਨੀ ਛੱਡ ਦਿੱਤੀ, ਬਾਣੀ ਪੜ੍ਹਨੀ ਛੱਡ ਦਿੱਤੀ ਕਿ ਮੈਂ ਤੇਰੇ ਦਰ ਤੇ ਆਉਂਦਾ ਸੀ, ਸੇਵਾ ਕਰਦਾ ਸੀ, ਸਿਮਰਨ ਕਰਦਾ ਸੀ, ਮੇਰੇ ਘਰ ਵਿੱਚ ਆ ਦੁੱਖ ਆ ਗਿਆ, ਮੈਂ ਨਹੀਂ ਗੁਰੂ ਘਰ ਆਉਣਾ, ਮੈਂ ਨਹੀਂ ਬਾਣੀ ਪੜ੍ਹਨੀ। ਅਸੀਂ ਇਸ ਤਰ੍ਹਾਂ ਛੱਡ ਜਾਂਦੇ ਹਾਂ। ਪਰ ਅਸੀਂ ਆਪਣੇ ਗੁਰੂਆਂ ਦੇ ਇਤਿਹਾਸ ਨੂੰ ਚੇਤੇ ਕਰੀਏ, ਉਹਨਾਂ ਸਿੱਖਾਂ ਨੂੰ ਯਾਦ ਕਰੀਏ, ਮੀਰ ਮੰਨੂ ਦਾ ਸਮਾਂ ਯਾਦ ਕਰੀਏ, ਜਦੋਂ ਛੋਟੇ ਛੋਟੇ ਦੁੱਧ ਚੁੰਘਦੇ ਬੱਚਿਆਂ ਨੂੰ ਚੁੱਕ ਕੇ ਉੱਪਰ ਸੁੱਟ ਕੇ ਨੇਜੇ ਵਿੱਚ ਦੀ ਆਰ-ਪਾਰ ਕਰ ਦਿੱਤਾ ਜਾਂਦਾ ਸੀ, ਬੱਚਿਆਂ ਦੀਆਂ ਆਂਦਰਾਂ ਦੇ ਹਾਰ ਬਣਾ ਕੇ ਮਾਵਾਂ ਦੇ ਗਲ ਵਿੱਚ ਪਾ ਦਿੱਤੇ ਜਾਂਦੇ ਸੀ। ਉਸ ਸਮੇਂ ਕਹਿੰਦੀਆਂ ਸੀ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣੇ ਚੌਣੇ ਹੋਏ, ਦੁੱਖ ਕਿਤੇ ਨਹੀਂ ਆਏ। ਭਾਈ ਮਨੀ ਸਿੰਘ ਜੀ ਨੂੰ ਯਾਦ ਕਰੀਏ, ਸਰੀਰਕ ਤੌਰ ਤੇ ਦੁੱਖ ਉਹਨਾਂ ਨੂੰ ਵੀ ਆਇਆ, ਬੰਦ-ਬੰਦ ਕੱਟਿਆ ਗਿਆ, ਪਰ ਸੁਰਤ ਦੀ ਚੜ੍ਹਦੀ ਕਲਾ। ਜੇ ਸੁੱਖ ਦੇ ਤਾਂ ਤੁਝੈ ਅਰਾਧੀ, ਦੁੱਖ ਵੀ ਤੁਝੈ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੂਖ ਮਨਾਈ। ਸਤਿਗੁਰੂ ਕਹਿੰਦੇ ਨਹੀਂ ਤਾਂ ਭਾਈ ਜੇ ਬਾਣੀ ਸਾਡੀ ਜ਼ਿੰਦਗੀ ਵਿੱਚੋਂ ਚਲੇ ਗਏ, ਵਾਹਿਗੁਰੂ ਦੀ ਉਸਤਤ ਸਾਡੀ।